ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਓਲਡ ਪੈਨਸ਼ਨ ਸਕੀਮ, ਯਾਨੀ ਕਿ ਪੁਰਾਣੀ ਪੈਨਸ਼ਨ ਸਕੀਮ ਬਾਰੇ। ਇਸ ਨੂੰ ਲੈ ਕੇ ਸਾਡੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨੇ ਕਿ ਭਾਰਤ ਸਰਕਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਜਾਂ ਹੋਰ ਬਾਕੀ ਰਾਜਾਂ ਦੇ ਵਿੱਚ ਜਾਂ ਫਿਰ ਪੂਰੇ ਦੇਸ਼ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਨ ਜਾ ਰਹੀ ਹੈ। ਪੁਰਾਣੀ ਪੈਨਸ਼ਨ ਨੂੰ ਲੈ ਕੇ ਦੇਸ਼ ਦੇ ਵਿੱਤ ਮੰਤਰੀ ਕੀ ਸੋਚਦੇ ਨੇ? ਪੂਰੇ ਦੇਸ਼ ਦੇ ਵਿੱਚ ਕਿਹੜੇ-ਕਿਹੜੇ ਰਾਜ ਨੇ ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਹੈ ਔਰ ਕਿਹੜੇ-ਕਿਹੜੇ ਰਾਜਾਂ ਨੂੰ ਕੇਂਦਰ ਸਰਕਾਰ ਤੋਂ ਫੰਡ ਜਿਹੜਾ ਲੋੜੀਂਦਾ ਹੈ ਐਨਪੀਐਸ ਦਾ? ਔਰ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਲੋਕ ਸਭਾ ਦੇ ਵਿੱਚ ਜਿਹੜਾ ਸਵਾਲ ਪੁੱਛਿਆ ਗਿਆ ਸੀ ਪੁਰਾਣੀ ਪੈਨਸ਼ਨ ਨੂੰ ਲੈ ਕੇ, ਉਸ ਦੇ ਉੱਪਰ ਸਰਕਾਰ ਵੱਲੋਂ ਕੀ ਕਹਿਣਾ? ਸੋ ਆਓ ਇਹਨਾਂ ਸਾਰੇ ਹੀ ਸਵਾਲਾਂ ਦਾ ਜਵਾਬ ਜਾਣਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਲੋਕ ਸਭਾ ਦੇ ਵਿੱਚ ਸਵਾਲ ਨੰਬਰ ਇੱਕ ਸੌ ਉਨਾਹਠ ਜਿਹੜਾ ਕਿ ਵੱਖ-ਵੱਖ ਤਿੰਨ ਐਮਪੀਜ਼ ਦੇ ਵੱਲੋਂ ਪੁੱਛਿਆ ਗਿਆ ਸੀ ਕਿ ਲੋਕ ਸਭਾ ਦੇ ਵਿੱਚ ਦੇਸ਼ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੂੰ ਬੜਾ ਹੀ ਅਹਿਮ ਸਵਾਲ ਜਿਹੜਾ ਹੈ ਇਹ ਪੁੱਛਿਆ ਗਿਆ ਸੀ। ਬਹੁਤ ਸਾਰੇ ਇਦਾਂ ਦੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਸਾਡੇ ਲਈ ਜਾਣਨਾ ਬਹੁਤ ਬੜਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਪਹਿਲਾ ਸਵਾਲ ਸੀ ਕਿ ਪੂਰੇ ਦੇਸ਼ ਦੇ ਵਿੱਚ ਕਿੰਨੇ ਪੈਨਸ਼ਨਰਸ ਨੇ, ਕਿੰਨਾ ਜਿਨ੍ਹਾਂ ਨੂੰ ਪੈਨਸ਼ਨ ਦੀ ਅਦਾਇਗੀ ਜਿਹੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ, ਔਰ ਇਸ ਦਾ ਜਵਾਬ ਜਿਹੜਾ ਹੈ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਕਿ ਸਿਵਲ ਦੇ ਵਿੱਚ ਗਿਆਰਾਂ ਲੱਖ ਇਕਤਾਲੀ ਹਜ਼ਾਰ, ਡਿਫੈਂਸ ਦੇ ਵਿੱਚ ਤੇਤੀ ਲੱਖ ਸਤਾਸੀ ਹਜ਼ਾਰ, ਜਿਹਦੇ ਵਿੱਚ ਵੱਖ-ਵੱਖ ਫੋਰਸ ਸਾਡੀਆਂ ਆਉਂਦੀਆਂ ਨੇ, ਟੈਲੀਕਾਮ ਦੇ ਵਿੱਚ ਯਾਨੀ ਕਿ B S N L ਵਗੈਰਾ, M T N L ਚਾਰ ਲੱਖ ਅਠੱਤੀ ਹਜ਼ਾਰ, ਰੇਲਵੇ ਦੇ ਵਿੱਚ ਪੰਦਰਾਂ ਲੱਖ ਪੱਚੀ ਹਜ਼ਾਰ ਦੇ ਪੋਸਟਰ ਦੇ ਵਿੱਚ ਯਾਨੀ ਕਿ ਪੋਸਟਲ ਡਿਪਾਰਟਮੈਂਟ ਦੇ ਵਿੱਚ ਤਿੰਨ ਲੱਖ ਦੇ ਕਰੀਬ ਜਿਹੜੇ ਨੇ ਪੈਨਸ਼ਨਰ। ਔਰ ਪੂਰੇ ਦੇਸ਼ ਦੇ ਵਿੱਚ ਜੇਕਰ ਕੇਂਦਰ ਸਰਕਾਰ ਦੇ ਪੈਨਸ਼ਨਰਸ ਦੀ ਗੱਲ ਕਰੀਏ ਤਾਂ ਸਤਾਹਠ ਲੱਖ ਪਚਾਨਵੇਂ ਹਜ਼ਾਰ ਚਾਰ ਸੌ ਅਠਤਾਲੀ, ਯਾਨੀ ਕਿ ਲਗਭਗ ਅਠਾਹਠ ਲੱਖ ਪੈਨਸ਼ਨਰਸ ਨੇ ਜੋ ਕਿ ਕੇਂਦਰ ਸਰਕਾਰ ਤੋਂ ਪੈਨਸ਼ਨ ਪ੍ਰਾਪਤ ਕਰ ਰਹੇ ਨੇ ਓਲਡ ਪੈਨਸ਼ਨ ਸਕੀਮ ਦੇ ਵਿੱਚ। ਪਰ ਸਟੇਟਾਂ ਦਾ ਜਿਹੜਾ ਅੰਕੜਾ ਹੈ ਉਹ ਕੇਂਦਰ ਸਰਕਾਰ ਵੱਲ ਦੱਸਿਆ ਗਿਆ ਹੈ, ਇਹ ਸਾਡੇ ਕੋਲ ਨਹੀਂ ਹੈ। ਸੋ ਵੱਖ-ਵੱਖ ਸਟੇਟ ਦੇ ਵਿੱਚ ਜਿਹੜੇ ਸਟੇਟ EMPLOYEES ਨੇ, ਜਿਨ੍ਹਾਂ ਦਾ ਪਰਿਵਾਰ ਜਾਂ ਫਿਰ ਉਹ ਖੁਦ ਪੈਨਸ਼ਨ ਪ੍ਰਾਪਤ ਕਰ ਰਹੇ ਨੇ, ਉਹਨਾਂ ਦਾ ਅੰਕੜਾ ਜਿਹੜਾ ਲੋਕ ਸਭਾ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ। ਅਗਲਾ ਜਿਹੜਾ ਅਹਿਮ ਸਵਾਲ ਸੀ ਉਹ ਸੀ ਇਹ, ਕੇਂਦਰ ਸਰਕਾਰ ਕਿਸੇ ਤਰ੍ਹਾਂ ਦਾ ਕੋਈ ਵੀ ਪੈਨਲ ਜਿਹੜਾ ਹੈ ਭਵਿੱਖ ਦੇ ਵਿੱਚ ਬਣਾ ਰਹੀ ਹੈ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ? ਔਰ ਇਹ ਬੜਾ ਹੀ ਅਹਿਮ ਸਵਾਲ ਹੋ ਜਾਂਦਾ ਹੈ ਕਿਉਂਕਿ ਵੱਖ-ਵੱਖ ਪਲੇਟਫਾਰਮ ਦੇ ਵਿੱਚ ਜਿਹੜੀ ਗੱਲ ਚੱਲਦੀ ਰਹਿੰਦੀ ਹੈ ਕਿ ਸ਼ਾਇਦ ਕੇਂਦਰ ਸਰਕਾਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੁਰਾਣੀ ਪੈਨਸ਼ਨ ਦਾ ਮੁੱਦਾ ਜਿਹੜਾ ਹੈ ਚੱਕ ਸਕਦੀ ਹੈ, ਪੁਰਾਣੀ ਪੈਨਸ਼ਨ ਨੂੰ ਜਿਹੜਾ ਬਹਾਲ ਕਰਨ ਬਾਰੇ ਸੋਚ ਸਕਦੀ ਹੈ। ਇਸ ਬਾਰੇ ਜਿਹੜਾ ਹੈ ਨਿਰਮਲਾ ਸੀਤਾਰਮਨ ਜੀ ਦੇ ਵੱਲੋਂ ਜਿਹੜਾ ਜਵਾਬ ਦਿੱਤਾ ਗਿਆ ਲੋਕ ਸਭਾ ਦੇ ਵਿੱਚ ਉਹ ਇਹ ਸੀ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਅਜਿਹਾ ਪੈਨਲ ਜਾਂ ਹੋਰ ਅਜਿਹਾ ਜਿਹੜਾ ਸੋਚ ਨਹੀਂ ਹੈ ਕਿ ਭਵਿੱਖ ਦੇ ਵਿੱਚ ਪੁਰਾਣੀ ਪੈਨਸ਼ਨ ਜਿਹੜੀ ਹੈ ਬਹਾਲ ਕੀਤੀ ਜਾਵੇਗੀ। ਸੋ ਕੇਂਦਰ ਸਰਕਾਰ ਦਾ ਅਜਿਹਾ ਕੋਈ ਪੈਨਲ ਨਹੀਂ ਹੈ। ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਫਰਾਂਸ ਫਾਈਨਾਂਸ ਸੈਕਟਰੀ ਦੇ ਚੇਅਰਮੈਨਸ਼ਿਪ ਦੇ ਵਿੱਚ ਇੱਕ ਕਮੇਟੀ ਦਾ ਜ਼ਰੂਰ ਗਠਨ ਕੀਤਾ ਗਿਆ ਹੈ ਜੋ ਕਿ ਪੁਰਾਣੀ ਪੈਨਸ਼ਨ ਨੂੰ ਛੱਡ ਕੇ ਐਨਪੀਐਸ ਦੇ ਵਿੱਚ ਜੇਕਰ ਕਿਸੇ ਤਰ੍ਹਾਂ ਦੀ ਬਦਲਾਵ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਜਿਹੜੀ ਸੋਧ ਦੀ ਲੋੜ ਹੈ, ਤਾਂ ਉਹ ਜ਼ਰੂਰ ਜਿਹੜਾ ਕੀਤਾ ਜਾ ਸਕਦਾ, ਯਾਨੀ ਕਿ ਕਿ ਇਸੇ ਕਮੇਟੀ ਦੇ ਇਸੇ ਕਰਕੇ ਗਠਨ ਕੀਤਾ ਗਿਆ, ਪਰ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨ ਦਾ ਕੋਈ ਵੀ ਪਲਾਨ ਜਿਹੜਾ ਕੇਂਦਰ ਸਰਕਾਰ ਦਾ ਨਹੀਂ ਹੈ। ਤੀਜਾ ਜਿਹੜਾ ਅਹਿਮ ਸਵਾਲ ਸੀ ਜੋ ਕਿ ਇਹਨਾਂ ਐਮਪੀਜ਼ ਦੇ ਵੱਲੋਂ ਪੁੱਛਿਆ ਗਿਆ ਸੀ ਕਿ ਓਪੀਐਸ ਜਿਹੜੀ ਹੈ ਕਿਹੜੇ-ਕਿਹੜੇ ਰਾਜਾਂ ਦੇ ਵਿੱਚ ਬਹਾਲ ਕਰ ਦਿੱਤੀ ਗਈ ਹੈ ਔਰ ਕਿੰਨਾ ਕਾਰਪਸ ਜਿਹੜਾ ਇਹਨਾਂ ਰਾਜਾਂ ਦਾ ਜੋ ਕਿ ਕੇਂਦਰ ਸਰਕਾਰ ਕੋਲ ਜਾਂ ਫਿਰ ਪੀਐਫਆਰਡੀਏ ਕੋਲ ਹੈ। ਔਰ ਇਹ ਵੀ ਪੁੱਛਿਆ ਗਿਆ ਕਿ ਸਟੇਟ ਦੇ ਵੱਲੋਂ ਇਸ ਦੀ ਮੰਗ ਜਿਹੜੀ ਹੈ ਉਹ ਕੋਰਪਸ ਦੀ ਮੰਗ ਜਿਹੜੀ ਕੀਤੀ ਗਈ ਹੈ ਜਾਂ ਫਿਰ ਨਹੀਂ। ਸੋ ਇੱਦਾਂ ਦਾ ਜਿਹੜਾ ਜਵਾਬ ਜਿਹੜਾ ਹੈ ਉਹ ਇਸ ਤਰ੍ਹਾਂ ਦਿੱਤਾ ਗਿਆ ਕਿ ਛੱਤੀਸਗੜ੍ਹ, ਰਾਜਸਥਾਨ, ਝਾਰਖੰਡ, ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਜਿਹੇ ਰਾਜ ਨੇ ਜਿਨ੍ਹਾਂ ਨੇ ਕੇਂਦਰ ਸਰਕਾਰ ਨੂੰ ਸੂਚਿਤ ਕੀਤਾ ਹੈ ਕਿ ਉਹ ਆਪਣੇ ਰਾਜਾਂ ਦੇ ਵਿੱਚ ਪੁਰਾਣੀ ਪੈਨਸ਼ਨ ਜਿਹੜੀ ਹੈ ਉਹ ਬਹਾਲ ਕਰ ਚੁੱਕੇ ਨੇ, ਯਾਨੀ ਕਿ ਪੰਜਾਬ ਵਿੱਚ ਅਜਿਹਾ ਇੱਕ ਰਾਜ ਜਿਹੜਾ ਹੈ ਉਸ ਦੀ ਲਿਸਟ ਦੇ ਵਿੱਚ ਹੈ ਜੋ ਕਿ ਇਹ ਕਹਿ ਰਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਚੁੱਕੇ ਹਾਂ, ਕੇਂਦਰ ਸਰਕਾਰ ਨੂੰ ਇਸ ਬਾਰੇ ਜਿਹੜੀ ਹੈ ਉਹ ਸੂਚਿਤ ਦਿੱਤੀ ਜਾ ਚੁੱਕੀ ਹੈ। ਯਾਨੀ ਕਿ ਪੰਜਾਬ ਦੇ ਵਿੱਚ ਮਨਾ ਮੰਨ ਰਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇਹ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਜਿਹੜੀ ਹੈ ਬਹਾਲ ਕਰ ਦਿੱਤੀ ਗਈ ਹੈ। ਇਹ ਵੀ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਦੱਸਿਆ ਗਿਆ ਕਿ ਇਹਨਾਂ ਰਾਜਾਂ ਦੇ ਵੱਲੋਂ ਜਿਹੜਾ ਹੈ ਉਹ ਉਸ ਨੂੰ ਉਸ ਕਾਰਪਸ ਦੀ ਮੰਗ ਵੀ ਕੀਤੀ ਜਾ ਰਹੀ ਹੈ, ਉਸ ਪੈਸੇ ਦੀ ਮੰਗ ਵੀ ਕੀਤੀ ਜਾ ਰਹੀ ਹੈ ਜੋ ਕਿ ਮੁਲਾਜ਼ਮਾਂ ਦਾ ਤੇ ਫਿਰ ਸਟੇਟ ਗਵਰਨਮੈਂਟ ਦਾ ਜਿਹੜਾ ਜਮ੍ਹਾਂ। ਪਰ ਇਹ ਖਾਸ ਗੱਲ ਜਿਹੜੀ ਹੈ ਇੱਥੇ ਹਾਈਲਾਈਟ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਨੇ ਇਹ ਵੀ ਨਾਲ ਨਾਲ ਦੱਸਿਆ ਕਿ ਇਹ ਜਿਹੜੀ ਹੈ ਕਿਉਂ ਕੰਟਰੀਬਿਊਸ਼ਨ ਹੈ ਉਹਨਾਂ ਨੂੰ ਉਹਨਾਂ ਦਾ ਜਿਹੜਾ ਮੁਲਾਜ਼ਮਾਂ ਦਾ ਤੇ ਸਰਕਾਰ ਦਾ, ਉਹ ਇਸੇ ਤਰ੍ਹਾਂ ਹੀ ਕੰਟੀਨਿਊ ਰੱਖਣਗੇ। ਐਨਪੀਐਸ ਦੀ ਜਿਹੜੀ ਗੱਲ ਕਰ ਰਹੇ ਨੇ, ਯਾਨੀ ਕਿ ਫਾਈਨਾਂਸ ਦਾ ਦਾ ਕੰਟਰੀਬਿਊਸ਼ਨ ਜਿਹੜਾ ਸਰਕਾਰ ਦੇ ਵੱਲੋਂ ਇਹ ਸੂਚਿਤ ਕੀਤਾ ਗਿਆ ਹੈ ਕਿ ਕੇਂਦਰ ਸਰਕਾਰ ਨੂੰ ਅਸੀਂ ਐਨਪੀਐਸ ਦੀ ਕਟੌਤੀ ਜਿਹੜੀ ਹੈ ਕਰਦੇ ਰਹਾਂਗੇ ਤੇ ਉਸ ਦਾ ਪੈਸਾ ਜਿਹੜਾ ਉਹ ਜਮ੍ਹਾਂ ਕਰਵਾਉਂਦੇ ਰਹਾਂਗੇ। ਇਸ ਬਾਰੇ ਡਿਟੇਲ ਜਾਣਕਾਰੀ ਜਿਹੜੀ ਹੈ ਇਹ ਇਸ ਆਨਸਰ ਦੇ ਵਿੱਚ ਨਹੀਂ ਹੈ, ਯਾਨੀ ਕਿ ਇਸ ਦਾ ਜਵਾਬ ਜਿਹੜਾ ਕੇਂਦਰ ਸਰਕਾਰ ਜਾਂ ਫਿਰ ਪੰਜਾਬ ਸਰਕਾਰ ਦੇ ਵੱਲੋਂ ਹੀ ਦਿੱਤਾ ਜਾ ਸਕਦਾ ਹੈ। ਅਗਲਾ ਜਿਹੜਾ ਅਹਿਮ ਸਵਾਲ ਹੈ ਉਹ ਇਹ ਹੈ ਕਿ ਇਹਨਾਂ ਰਾਜਾਂ ਦੇ ਵਿੱਚੋਂ ਛੱਤੀਸਗੜ੍ਹ ਸਰਕਾਰ ਦੇ ਵੱਲੋਂ ਜਿਹੜਾ ਹੈ ਉਹ ਜਿਹੜਾ ਆਪਣਾ ਪੈਸਾ ਮੰਗਿਆ ਗਿਆ ਹੈ ਉਸ ਦੀ ਜਿਹੜੀ ਵੈਲਿਊ ਕਿੰਨੀ ਹੈ, ਉਸ ਦੇ ਉੱਪਰ ਇੰਟਰਸਟ ਲਾ ਕੇ ਉਹਦੀ ਵੈਲਿਊ ਕਿੰਨੀ ਹੈ, ਔਰ ਇਸੇ ਤਰ੍ਹਾਂ ਡਿਸੀਜਨ ਟੇਕਨ ਬਾਏ ਕਿ ਕੋਈ ਇੱਦਾਂ ਦਾ ਜਿਹੜਾ ਫੈਸਲਾ ਕੇਂਦਰ ਸਰਕਾਰ ਨੇ ਲਿਆ ਹੈ ਕਿ ਇਹਨਾਂ ਰਾਜਾਂ ਨੂੰ ਇਹ ਪੈਸਾ ਜਿਹੜਾ ਵਾਪਸ ਕੀਤਾ ਜਾਵੇਗਾ ਜਾਂ ਫਿਰ ਨਹੀਂ। ਸੋ ਛੱਤੀਸਗੜ੍ਹ ਸਰਕਾਰ ਦੇ ਵੱਲੋਂ ਜਿਹੜਾ ਪੱਤਰ ਭੇਜਿਆ ਗਿਆ ਸੀ, ਉਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਅਸੀਂ ਗਿਆਰਾਂ ਹਜ਼ਾਰ ਅੱਠ ਸੌ ਪੰਜਾਹ ਕਰੋੜ ਰੁਪਏ ਜਿਹੜੇ ਆ ਉਹ ਅਸੀਂ ਟ੍ਰਾਂਸਫਰ ਕਰ ਚੁੱਕੇ ਹਾਂ ਔਰ ਇਸ ਦੀ ਵੈਲਿਊ ਜਿਹੜੀ ਹੈ ਅੱਜ ਦੱਸੀ ਜਾ ਰਹੀ ਹੈ ਇਸੇ ਟੈਂਡਰ ਮੈਨੇਜਮੈਂਟ ਏਜੀਐਮ ਜਿਹੜਾ ਉਹ ਸਤਾਰਾਂ ਹਜ਼ਾਰ ਦੋ ਸੌ ਚਾਲੀ ਕਰੋੜ ਇਕੱਤੀ ਹਜ਼ਾਰ ਜਿਹੜਾ ਕਿ ਇਕੱਤੀ ਦੋ ਦੋ ਹਜ਼ਾਰ ਬਾਈ ਦਾ ਜਿਹੜਾ ਅੰਕੜਾ, ਔਰ ਇਸ ਦੇ ਨਾਲ ਇਹ ਦੱਸਿਆ ਦੱਸ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਵੀਜ਼ਨ ਜਿਹੜੀ ਹੈ ਕੇਂਦਰ ਸਰਕਾਰ ਜਾਂ ਪੀਐਫਆਰਡੀਏ ਦੇ ਐਕਟ ਦੇ ਵਿੱਚ ਨਹੀਂ ਹੈ। ਇਸ ਦੇ ਨਾਲ ਹੀ ਇਹਨਾਂ ਦਾ ਰਾਜਾਂ ਦਾ ਇਸ ਫੰਡ ਨੂੰ ਇਸ ਜਿਹੜਾ ਹੈ ਪੈਸੇ ਨੂੰ ਵਾਪਸ ਕੀਤਾ ਜਾ ਸਕੇ। ਸੋ ਦੋਸਤੋ, ਲੋਕ ਸਭਾ ਦੇ ਵਿੱਚ ਐਨਪੀਐਸ ਨੂੰ ਲੈ ਕੇ, ਪੁਰਾਣੀ ਪੈਨਸ਼ਨ ਦੀ ਬਹਾਲੀ ਨੂੰ ਲੈ ਕੇ ਕੁਝ ਅਹਿਮ ਸਵਾਲ ਜਿਹੜੇ ਨੇ ਪੁੱਛੇ ਗਏ ਸੀ ਐਮਪੀਐਸ ਦੇ ਵੱਲੋਂ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੀ ਨੂੰ ਇਹ ਸਵਾਲ ਜਿਹੜੇ ਨੇ ਅਸੀਂ ਇਸ ਜਵਾਬ ਵੀਡੀਓ ਦੇ ਵਿੱਚ ਦੱਸੇ ਹੈ। ਇਸ ਦਾ ਜਵਾਬ ਜੋ ਕੇਂਦਰ ਸਰਕਾਰ ਨੇ ਦਿੱਤਾ ਉਸ ਬਾਰੇ ਵੀ ਜਿਹੜੀਆਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਜਿਸ ਵਿੱਚ ਅਹਿਮ ਗੱਲ ਇਹ ਹੈ ਕਿ ਪੰਜ ਰਾਜ ਪੂਰੇ ਦੇਸ਼ ਦੇ ਵਿੱਚ ਅਜਿਹੇ ਨੇ ਜੋ ਕਿ ਕੇਂਦਰ ਸਰਕਾਰ ਨੂੰ ਦੱਸ ਚੁੱਕੇ ਨੇ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਚੁੱਕੇ ਹਾਂ, ਜਿਸ ਵਿੱਚ ਪੰਜਾਬ ਵੀ ਇੱਕ ਜਿਹੜਾ ਅਜਿਹਾ ਰਾਜ ਹੈ। ਪਰ ਨਾਲ ਹੀ ਪੰਜਾਬ ਰਾਜ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਅਸੀਂ ਜਿਹੜੀ ਐਨਪੀਐਸ ਦੀ ਕੰਟਰੀਬਿਊਸ਼ਨ ਹੈ ਆਪਣੀ ਸਟਾਫ ਦੀ, ਆਪਣੀ ਗਵਰਨਮੈਂਟ ਦੀ, ਇਹ ਕੰਟੀਨਿਊ ਰੱਖਾਂਗੇ। ਔਰ ਫੰਡ ਦੀ ਜੇਕਰ ਗੱਲ ਕਰੀਏ ਤਾਂ ਫੰਡ ਅਜਿਹਾ ਹੈ ਕੇਂਦਰ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਵਾਪਸ ਕਰਨਾ ਔਰ ਨਹੀਂ ਕਰਨਾ ਔਰ ਪੁਰਾਣੀ ਪੈਨਸ਼ਨ ਬਹਾਲੀ ਦਾ ਸਾਡਾ ਕੋਈ ਵੀ ਜਿਹੜਾ ਇਰਾਦਾ ਨਹੀਂ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।